ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਵੱਲੋਂ ਸਭ ਦਾ ਸਵਾਗਤ ਹੈ। ਮੈਂ ਗੁਰਵਿੰਦਰ ਕੌਰ ਅੱਜ ਦੀ ਵੀਡੀਓ ਲੈ ਕੇ ਆਏ ਜੀ। ਆਪਾਂ ਤੁਹਾਨੂੰ ਦੱਸਾਂਗੇ ਇੱਕ ਤਾਂ ਪੈਚ ਕਿਵੇਂ ਲਗਾਈਦਾ, ਕਿਵੇਂ ਪੈਚ ਲਾਈਦਾ, ਕਿਵੇਂ ਆਪਾਂ ਕਿੰਨਾ ਰੱਖਣਾ ਤੇ ਬਾਅਦ ਵਿੱਚ ਆਪਾਂ ਕਿੰਨਾ ਕਿੰਨਾ ਇਹਦਾ ਕੱਟਣਾ ਹੈ ਨਾ, ਇਹਦੀ ਕਟਾਈ ਕਰਨੀ ਆ ਸਾਰਾ। ਅਸੀਂ ਆਹ ਵਾਲਾ ਜੀ ਪੈਚ ਵਰਕ ਕੀਤਾ ਹੋਇਆ ਤੇ ਆਪਣੇ ਇਹਦੇ ਥ੍ਰੈਡ ਕੱਟਣ ਵਾਲੇ ਪਏ ਆ। ਇਹ ਪੈਚ ਵਰਕ ਕੀਤਾ ਹੋਇਆ ਆਪਾਂ ਬਾਜੂ ਤੇ, ਤੇ ਲੱਗਦਾ ਵੇਖੋ ਤੁਸੀਂ ਨੂੰ ਐ ਜਿਵੇਂ ਆਪਾਂ ਥ੍ਰੈਡ ਦੀ ਸ਼ੇਡ ਕੀਤੀ ਹੁੰਦੀ ਹੈ। ਤੇ ਇਹ ਆਪਣੇ ਹੋ ਗਏ ਜੀ ਬਾਜੂ, ਆਪਾਂ ਲਾ ਲਈ, ਬਾਜੂ ਵਰਕ ਕਰ ਲਿਆ। ਆਪਾਂ ਇਹਦੀ ਕਟਿੰਗ ਨਹੀਂ ਕਰਦੇ ਜੀ, ਸਾਰੇ ਨੂੰ ਆਪਾਂ ਇਸ ਤਰ੍ਹਾਂ ਜਿਵੇਂ ਸੂਟ ਹੁੰਦਾ ਤੇ ਇੱਕ ਅਲੱਗ ਤੋਂ ਹੀ ਆਪਾਂ ਬਾਜੂ ਤਿਆਰ ਕਰਦੇ ਹਾਂ। ਆਹ ਦੇਖੋ ਪਣੇਦਾਰ, ਤੇ ਆਹ ਆਪਾਂ ਨੇ ਇਹਦਾ ਪੌਂਚਾ ਵਰਕ ਕੀਤਾ ਹੋਇਆ ਇੱਕ ਸਾਈਡ ਤੋਂ, ਇੱਕ ਸਾਈਡ ਤੋਂ ਇਹਦਾ ਪੌਂਚਾ ਹੋ ਗਿਆ ਜੀ। ਇਹਦੇ ਤੇ ਅਗਲਾ ਪੌਂਚਾ ਆਪਾਂ ਮੈਂ ਕਿੱਥੋਂ ਲੈਣਾ, ਤੁਹਾਨੂੰ ਉੱਪਰ ਕਰਕੇ ਦਿਖਾਉਂਦੇ ਹਾਂ। ਆਹ ਇਹਦਾ ਹੋ ਗਿਆ ਪੌਂਚਾ ਇੱਕ ਤਿਆਰ। ਉੱਪਰੋਂ ਪੌਂਚਾ ਆਪਾਂ ਇਹਦਾ ਨਾ ਇਧਰੋਂ ਬਰੈਸਟ ਤਿਆਰ ਕਰਨੀ ਆ, ਨੈਕ ਡਿਜ਼ਾਈਨ ਬਣਾਉਣਾ। ਇੱਥੇ ਆਪਾਂ ਕਰਾਂਗੇ ਇਹਦਾ ਨੈਕ ਡਿਜ਼ਾਈਨ, ਠੀਕ ਹੈ ਜੀ। ਆਹ ਆਪਾਂ ਨੇ ਪੌਂਚਾ ਲੈ ਲਿਆ, ਅਗਲਾ ਪੌਂਚਾ ਆਪਾਂ ਇਹਦੇ ਨਾਲੋਂ ਹੀ ਲੈਣਾ, ਇੱਕ ਸਾਈਡ ਤੋਂ ਆਪਾਂ ਅਗਲਾ ਪੌਂਚਾ ਇਹਦੇ ਨਾਲੋਂ ਲੈਣਾ। ਤੁਸੀਂ ਸਲਵਾਰ ਦਾ ਪੌਂਚਾ ਰੱਖਣਾ, ਭਾਵੇਂ ਜੇ ਤੁਹਾਨੂੰ ਸਲਵਾਰ ਦਾ ਨਾ ਆਈਡੀਆ ਆਵੇ ਤੁਸੀਂ ਆਪਦਾ ਉਹ ਕਰ ਲੈਣਾ। ਜਿਵੇਂ ਆਪਣੀ ਸਲਵਾਰ ਆਪਣੀ ਛੱਤੀ ਤਿਆਰ ਹੁੰਦੀ ਹੈ, ਛੱਤੀ ਸੈਂਤੀ ਹੈ ਨਾ, ਤੇ ਤੁਸੀਂ ਇਹਦਾ ਇੱਕ ਸਾਈਡ ਤੋਂ ਲੈ ਲੈਣਾ ਪੌਂਚਾ। ਤੁਸੀਂ ਮੰਨ ਲਾ ਪੈਂਤੀ ਲੈ ਲੈਣਾ, ਪੈਂਤੀ ਇੰਚ ਜੇ ਆਪਣੇ ਵੀ ਨੀਚੇ ਤੋਂ ਰੱਖਣਾ ਤੁਸੀਂ ਤਿੰਨ ਇੰਚ, ਤਿੰਨ ਇੰਚ ਆਹ ਸਾਈਡ ਛੱਡ ਕੇ ਇੱਥੋਂ ਤੇ ਇੱਕ ਸਾਈਡ ਤੋਂ ਤੁਸੀਂ ਲੈ ਲੈਣਾ ਪੈਂਤੀ ਚੌਂਤੀ ਇੰਚ ਲੈ ਲੈਣਾ। ਮੰਨ ਲਾ ਪੈਂਤੀ ਤੋਂ ਹੋਣਾ ਹੀ ਚਾਹੀਦਾ ਜੀ, ਪੈਂਤੀ ਇੰਚ। ਹੁਣ ਤੁਹਾਨੂੰ ਅਸੀਂ ਇਹਦਾ ਦੱਸਾਂਗੇ ਆਪਾਂ ਕਿਵੇਂ ਕਰਨਾ। ਆਹ ਆਪਣੇ ਜਿਹੜੇ ਬਚੇ ਹੁੰਦੇ ਕੱਪੜੇ ਹਨਾ, ਉਹ ਤੁਸੀਂ ਅਲੱਗ ਤੋਂ ਵੀ ਕੱਪੜਾ ਲੈ ਸਕਦੇ ਹੋ। ਆਪਣਾ ਅੱਧਾ ਕੁ ਮੀਟਰ ਕੱਪੜਾ, ਅੱਧੇ ਤੋਂ ਵੀ ਘੱਟ ਚਾਹੀਦਾ, ਤੇ ਅੱਧੇ ਤੋਂ ਘੱਟ ਘੱਟ ਜਿਵੇਂ ਦਸ ਦਸ ਇੰਚ ਦੇ ਆਪਾਂ ਲੈ ਲੈਣੇ ਹੁੰਦੇ ਆ। ਇੱਕ ਤਾਂ ਆਪਾਂ ਪੈਚ ਲਗਾਉਣਾ ਆਹ ਵਾਲਾ, ਇੱਕ ਪਿੰਕ ਇੱਕ ਬਲੈਕ, ਇਹ ਦੋ ਪੈਚ ਲਗਾਉਣੇ ਨਾ ਇਸ ਡਿਜ਼ਾਈਨ 'ਤੇ। ਇੱਕ ਹੁਣ ਤੁਹਾਨੂੰ ਦੱਸਦੇ ਹਾਂ ਅਸੀਂ, ਆਹ ਦੇਖੋ ਆਪਾਂ ਇੱਕ ਸਾਈਡ ਦੇ ਉੱਪਰ ਲੈਣਾ। ਆਹ ਤਿੰਨ ਇੰਚ ਆਪਾਂ ਛੱਡਤਾ ਸੀ ਜੀ, ਤਿੰਨ ਇੰਚ ਛੱਡਤਾ ਸੀ, ਤੇ ਆਪਾਂ ਨੇ ਇਹਦੀ ਇੱਕ ਪਾਸੇ ਪੌਂਚਾ ਲੈਣਾ। ਜਿਹੜੀ ਹੁੰਦੀ ਹੈ ਸਟੇਟ ਸਲਵਾਰ, ਉਹਦੇ ਤਾਂ ਆਪਾਂ ਇਹਨੂੰ ਪਣੇ ਲੋਟੀ ਦੂਰਾ ਕਰ ਲੈਣਾ, ਫੋਲਡ ਕਰਕੇ ਇੱਕ ਸਾਈਡ ਤੋਂ ਹੀ ਆਪਾਂ ਪੌਂਚਾ ਵਰਕ ਲੈਣਾ ਕਰ ਲੈਣਾ। ਇਹ ਹੈਗੇ ਆਪਾਂ ਭਾਰੀ ਸਲਵਾਰ ਬਣਾਉਣੀ ਹੈ ਪੌਂਚੇ ਵਾਲੀ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਮੈਂ ਛੱਡਤਾ ਇਹਨਾਂ, ਤੇ ਆਪਾਂ ਇੱਧਰ ਚੌਂਤੀ ਇੰਚ ਲੈ ਲੈਣਾ, ਇਸ ਤੋਂ ਚੌਂਤੀ ਇੰਚ ਤਾਂ ਆਪਾਂ ਲੈ ਲਿਆ। ਇੱਕ ਇੰਚ ਆਪਾਂ ਵੱਧ ਰੱਖਾਂਗੇ, ਜਿਹੜਾ ਹੁਣ ਜਿਹੜਾ ਆਪਾਂ ਉੱਧਰ ਵੱਧ ਰੱਖਿਆ ਉਹੀ ਆਪਾਂ ਇੱਧਰ ਰੱਖ ਲੈਣਾ। ਚੌਂਤੀ ਆਪਾਂ ਪੈਂਤੀ ਇੰਚ ਲਵਾਂਗੇ। ਪੈਂਤੀ ਇੰਚ ਤੋਂ ਆਪਣਾ ਇਹਦੇ ਵਿੱਚੋਂ ਨਾਲ ਹੀ ਤਾਂ ਆਪਣਾ ਪੌਂਚਾ ਬਣ ਜਾਣਾ ਤਿੰਨ ਇੰਚ, ਢਾਈ ਕੁ ਹੀ ਰੱਖਦੇ ਹੁੰਦੇ ਆਪਾਂ। ਅਤੇ ਆਪਣੇ ਸੱਤ ਇੰਚ ਦਾ ਪੌਂਚਾ ਤਾਂ ਹੋਣਾ ਹੀ ਚਾਹੀਦਾ, ਕਿਉਂਕਿ ਸੱਤ ਇੰਚ ਆਪਣੇ ਕੋਲ ਸਾਢੇ ਛੇ ਰਹਿ ਬਾਰਾਂ, ਸਾਢੇ ਛੇ ਇੰਚ, ਬਾਰਾਂ ਇੰਚ ਦਾ ਪੌਂਚਾ ਪੈ ਜਾਊਗਾ ਅਤੇ ਆਪਣਾ ਕੰਨੀ ਬਾਅਦ 'ਚ ਲੈ ਰਹਿ ਜੂਗੀ ਜੇ ਆਪਾਂ ਸੂਟ ਸਟਿਚ ਕਰਾਂਗੇ। ਆਪਾਂ ਨੇ ਇੱਧਰੋਂ ਸੱਤ ਇੰਚ ਲੈ ਲੈਣਾ ਕੰਨੀ ਵਾਲਾ ਪਾਸਾ। ਜੇ ਕੰਨੀ ਹੈ ਨਹੀਂ ਤਾਂ ਤੁਸੀਂ ਸਾਢੇ ਛੇ ਵੀ ਲੈ ਸਕਦੇ, ਕਿਉਂ ਅੱਧੇ ਇੰਚ ਦੀ ਇਹਦੀ ਕੰਨੀ ਲਊਗੀ। ਫਿਰ ਇਹਨੂੰ ਤੁਸੀਂ ਇਸ ਤਰ੍ਹਾਂ ਨਾ ਸਟ੍ਰੇਟ ਕਰ ਲੈਣਾ, ਇਸ ਤਰ੍ਹਾਂ ਵੇਖੋ ਵੀ ਕਿੱਥੇ ਜਾਂਦਾ ਇਹ ਚੀਜ਼ ਨੂੰ, ਇੱਦਾਂ ਕਰਕੇ। ਹਾਂਜੀ, ਇਹਦਾ ਆਪਾਂ ਤੁਹਾਨੂੰ ਫਰੇਮ ਲਾਉਣਾ ਦਿਖਾਵਾਂਗੇ ਪੌਂਚੇ 'ਤੇ। ਇਹਦਾ ਫਰੇਮ ਤਾਂ ਆਪਣੇ ਇਸ ਤਰ੍ਹਾਂ ਲੰਬਾ ਹੀ ਲੱਗੇਗਾ, ਦਿਖਾਉਂਦੇ ਤੁਹਾਨੂੰ। ਹਾਂਜੀ, ਆਹ ਵਾਲਾ ਪੇਸਟਿੰਗ ਪੇਪਰ ਆਪਾਂ ਆਹ ਵਾਲਾ ਯੂਜ਼ ਕਰਨਾ ਇੱਥੇ। ਇਹ ਕੀ ਕਾਟਨ ਦਾ ਸੂਟ ਹੈ। ਆਪਣੇ ਇਸ ਤਰ੍ਹਾਂ ਨਾ ਲੰਬੇ ਲੋਟ ਹੀ ਲਾਉਣਾ ਫਰੇਮ। ਆਹ ਦੇਖੋ, ਐ ਲੰਬੇ ਲੋਟ ਲਾ ਦੇਣਾ, ਠੀਕ ਹੈ ਜੀ। ਅਤੇ ਹੁਣ ਆਪਾਂ ਲੰਬੇ ਲੋਟ ਲਾ ਕੇ ਅਤੇ ਇਹਦੇ ਇੱਕ ਸਾਈਡ ਤੋਂ ਜਿਹੜਾ ਆਪਾਂ ਹੁਣ ਆਹ ਪੌਂਚਾ ਇੱਧਰੋਂ ਆ ਗਿਆ, ਵੇਖੋ ਇੱਕ ਸਾਈਡ ਵਾਲੇ ਪਾਸੇ ਆ ਗਿਆ ਪੌਂਚਾ। ਇੱਕ ਸਾਈਡ ਤਾਂ ਸ਼ਰਟ ਬਣ ਜਾਂਦੀ ਹੈ, ਇੱਕ ਸਾਈਡ ਤੋਂ ਆਪਣੇ ਪੌਂਚਾ ਲੈਂਦਾ ਹੁੰਦਾ। ਅਤੇ ਆਹ ਆਪਣੇ ਹੈਗੇ ਬਾਜੂ ਤਿਆਰ ਹੋ ਗਏ ਸੀ। ਅਤੇ ਇਹਦਾ ਤੁਸੀਂ ਸੈਂਟਰ ਲੈ ਲੈਣਾ ਇੱਕ ਸਾਈਡ ਤੋਂ ਲਾ ਕੇ, ਆਹ ਆਪਣੇ ਉੱਪਰ ਰੱਖ ਲੈਣਾ। ਆਹ ਵਾਲਾ ਸੈਂਟਰ ਹੁੰਦਾ ਇਹਦਾ, ਇੱਧਰੋਂ ਦੋਵੇਂ ਪਾਸੇ ਇਹ ਸੈਂਟਰ ਹੁੰਦਾ। ਬਸ ਇਹਦੇ ਆਪਾਂ ਚਮਟੀਆਂ ਲਾ ਦਾਂਗੇ। ਆਹ ਫਰੇਮ ਲਾਉਣਾ ਆਪਾਂ ਇਸ ਤਰ੍ਹਾਂ ਕੱਪੜਾ ਵੀ ਲਾ ਸਕਦੇ ਹਾਂ, ਅਤੇ ਜੇ ਤੁਹਾਨੂੰ ਨਹੀਂ ਟੈਟ ਵੀ ਜ਼ਿਆਦਾ ਵਧੀਆ ਲੱਗਦਾ ਤਾਂ ਤੁਸੀਂ ਦੂਸਰੇ ਲੋਟ ਵੀ ਲਾ ਸਕਦੇ ਹੋ। ਇਹਦੇ ਨਾਲ ਟੈਟ ਵਧੀਆ ਹੋ ਜਾਂਦਾ ਕੱਪੜਾ। ਆਹ ਡਿਜ਼ਾਈਨ ਆ ਗਿਆ ਨਾ ਜਿਹੜਾ ਆਪਾਂ ਆਹ ਡਿਜ਼ਾਈਨ ਪਾਇਆ ਹੋਇਆ ਸੀ, ਇਹ ਆਹ ਵਾਲਾ ਡਿਜ਼ਾਈਨ ਹੈ, ਇਹ ਵਾਲਾ ਇਸ ਤਰ੍ਹਾਂ ਆਹ ਡਿਜ਼ਾਈਨ ਹੈ। ਅਤੇ ਹੁਣ ਆਪਾਂ ਇੱਥੇ ਉਹ ਕਰਾਂਗੇ, ਹਾਂ ਵੀ ਇਹ ਐਂ ਪੈਚ ਮੰਗੂਗੀ, ਅਲੱਗ ਅਲੱਗ ਦੇ ਪੈਚ ਆ ਜਾਣਗੇ। ਆਪਾਂ ਕੀ ਕਰਨਾ, ਹੁਣ ਆਪਾਂ ਨੇ ਪੈਚ ਲਗਾਉਣ ਵਾਸਤੇ ਐ ਇਕੱਠੇ ਕੱਪੜਾ ਲੈਣਾ, ਇਹਦੀ ਕਟਿੰਗ ਨਹੀਂ ਕਰਨੀ, ਨਾਲ ਨਾਲ ਕਟਿੰਗ ਹੋਈ ਜਾਊਗੀ। ਆਪਾਂ ਨੇ ਐਂ ਪੈਚ ਲਾ ਦੇਣਾ ਇਕੱਠੇ ਹੀ ਇਸ ਤਰ੍ਹਾਂ। ਇਹ ਹੁਣ ਲੱਗੇਗਾ ਬਲੈਕ ਪੈਚ, ਅਤੇ ਇਹ ਪਾਸੋਂ ਇਹਦੀ ਕਟਿੰਗ ਹੋ ਜਾਊਗੀ ਬਾਅਦ 'ਚ। ਤੁਸੀਂ ਵੇਖਣਾ ਕਿਹੜੇ ਤਰ੍ਹਾਂ ਤੁਹਾਨੂੰ ਸਹੀ ਲੱਗਦਾ, ਕਈ ਵਾਰੀ ਨਾ ਇਸ ਤਰ੍ਹਾਂ ਸਹੀ ਲੱਗਦਾ ਇਹ।
ਇਹਨੂੰ ਕੋਈ ਸਿਉਣ ਨਹੀਂ ਮਾਰਨੀ ਤੇ ਕੁਛ ਨਹੀਂ ਕਰਨਾ, ਆਪੇ ਮਸ਼ੀਨ ਨੇ ਪੈਚ ਲਾਉਣਾ ਹੈ। ਹਾਂਜੀ, ਇਹ ਪੈਚ ਦੋਵੇਂ ਇਕੱਠੇ ਲਾ ਦੂਗੀ, ਬਾਅਦ ਚ ਇਹਦੀ ਕਟਿੰਗ ਕਰਾਂਗੇ ਆਪਾਂ ਬਲੈਕ ਦੀ, ਫਿਰ ਇੱਥੇ ਉਹ ਮਜੈਂਟਾ ਕਲਰ ਕਰਾਂਗੇ, ਪਿੰਕ। ਮਸ਼ੀਨ ਜਮਾਂ ਨਹੀਂ ਰੋਕੀ ਮੈਂ, ਐ ਨਾਲ ਦੀ ਨਾਲ ਨਾ ਬਸ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਸੈੱਟ ਕਰੀ ਜਾਣਾ। ਆਹ ਦੇਖੋ, ਮੈਂ ਪ੍ਰੈਸ ਵੀ ਨਹੀਂ ਕੀਤਾ ਹੋਇਆ ਕੱਪੜਾ। ਆਹ ਦੇਖੋ ਜੀ, ਇਹ ਹੁਣ ਪਾਸੇ ਹੋ ਜੂ ਮਸ਼ੀਨ ਆਪੇ, ਇਹ ਅਗਲੇ ਤੇ ਜਾਊਗੀ ਜਿਹਦੇ ਦੇਖਿਆ ਜਿਹੜਾ ਆਪਾਂ ਮਜੈਂਟਾ ਕਰਨੀ। ਇੱਥੋਂ ਤੁਸੀਂ ਰੋਕ ਦੇਣੀ, ਠੀਕ ਹੈ। ਰੋਕ ਕੇ ਇਹਦੀ ਇਹਦੀ ਕਟਿੰਗ ਕਰਨੀ ਅਲੱਗ, ਇਹਦੀ ਕਟਿੰਗ ਕਰਨੀ, ਫਿਰ ਇਹ 'ਚ ਪਾਉਣਾ ਆਪਾਂ ਪਿੰਕ ਕਲਰ ਦਾ ਲਾਉਣਾ ਪੈਚ। ਆਹ ਦੇਖੋ ਜੀ, ਇਹਦੀ ਕਟਿੰਗ ਆਪਾਂ ਅਲੱਗ-ਅਲੱਗ ਕਰਨੀ ਹੈ, ਉਹਦੀ ਅਲੱਗ ਕਰਨੀ, ਇਹਦੀ ਅਲੱਗ ਕਰਨੀ ਹੈ। ਇਸ ਤਰ੍ਹਾਂ ਤੁਸੀਂ ਕੱਟ ਲੈਣਾ। ਕਟਿੰਗ ਹੋ ਗਈ ਤੇ ਇਹਦੀ ਕਟਿੰਗ ਹੁਣ ਆਪਾਂ ਲਾਵਾਂਗੇ ਮਜੈਂਟਾ ਕਲਰ। ਤੁਸੀਂ ਪਾਸੇ ਵੀ ਕਰ ਸਕਦੇ, ਮਸ਼ੀਨ ਅਲੱਗ ਫਰੇਮ ਵੀ ਕਰ ਸਕਦੇ। ਤੇ ਆਪਾਂ ਨੇ ਬਾਹਲਾ ਤਾਂ ਨਹੀਂ ਕੱਟਿਆ ਕਿਉਂਕਿ ਬਾਅਦ 'ਚ ਵੀ ਕੱਟਿਆ ਜਾਂਦਾ ਹੁੰਦਾ ਹੈ, ਇਹਦੀ ਕਟਿੰਗ ਬਾਅਦ 'ਚ ਵੀ ਹੋ ਜੂਗੀ। ਆਵੇ ਆਪਾਂ ਇੱਧਰੋਂ ਅਸੀਂ ਲਾਇਆ ਸੀ ਪਹਿਲਾਂ ਪੈਚ, ਇਹਦੀ ਕਟਿੰਗ ਹੋਈ ਸੀ ਤੇ ਇਹਦੇ ਨਾਲ ਹੀ ਆਪਾਂ ਹੋਰ ਲਾਵਾਂਗੇ। ਥ੍ਰੈਡ ਕੋਈ ਤੁਸੀਂ ਮਰ ਕੋਈ ਮਰਜ਼ੀ ਯੂਜ਼ ਕਰ ਸਕਦੇ ਜਦੋਂ ਪੈਚ ਲਾਉਣਾ, ਇਹਦਾ ਕੋਈ ਗੱਲ ਨਹੀਂ ਹੁੰਦੀ। ਤੇ ਬਾਅਦ 'ਚ ਆਪਣੇ ਉਹੀ ਥ੍ਰੈਡ ਆਊਗਾ, ਇਹਦੇ ਨਾਲ ਬਲੈਕ ਆਊਗਾ, ਇਹਦੇ ਨਾਲ ਮਜੈਂਟਾ ਆਊਗਾ।
ਹਾਂਜੀ, ਹੁਣ ਆਪਾਂ ਇੱਥੇ ਬਲੈਕ ਹੀ ਲਾਉਣਾ, ਇਹਦੀ ਆਪਾਂ ਕਟਿੰਗ ਕਰਾਂਗੇ, ਇਹਦੇ ਉੱਪਰ ਆਪਾਂ ਬਲੈਕ ਲਾ ਲਾਂਗੇ ਪੈਚ। ਇਹਦੀ ਆਪਾਂ ਇਕੱਠੇ ਨਹੀਂ ਕਰ ਲਾਂਗੇ ਕਟਿੰਗ, ਤੇ ਇਹਦਾ ਹੁਣ ਆਪਾਂ ਲਾਵਾਂਗੇ ਬਲੈਕ ਉੱਪਰ। ਇਹਦੇ ਉੱਪਰ ਐ ਬਲੈਕ ਲੱਗ ਜੂਗਾ। ਇਹਦੀ ਅਲੱਗ ਹੋ ਗਈ, ਇਹਦੀ ਅਲੱਗ, ਕਟਿੰਗ ਇਹਨਾਂ ਦੀ ਅਲੱਗ ਅਲੱਗ ਹੋਊਗੀ। ਹੁਣ ਆਪਣਾ ਕੰਮ ਹੋ ਗਿਆ ਕੰਪਲੀਟ। ਹੁਣ ਆਹ ਦੇਖੋ ਜੀ, ਬਣ ਕੇ ਆਪਣਾ ਰੈਡੀ ਹੋ ਗਿਆ, ਬਹੁਤ ਸੋਹਣਾ ਬਣਿਆ ਹੋਇਆ ਡਿਜ਼ਾਈਨ। ਹੁਣ ਆਪਾਂ ਇਹਦੀ ਥ੍ਰੈਡ ਤਾਂ ਆਪਾਂ ਕਟਿੰਗ ਕਰ ਦਾਂਗੇ, ਤੇ ਇਹ ਲੰਬੀ ਵੀਡੀਓ ਆਪਾਂ ਬਣਾ ਨਹੀਂ ਸਕਦੇ ਸੀ ਜੀ, ਤੇ ਬਹੁਤ ਲੰਬੀ ਵੀਡੀਓ ਹੋ ਜਾਂਦੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ Kaur Boutique ਨੂੰ, ਤੇ ਅੱਗੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸ਼ੇਅਰ ਕਰ ਦਿਓ, ਤੇ ਸਾਨੂੰ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਤੁਹਾਨੂੰ ਪੈਚ ਲਾਉਣਾ, ਕਿਵੇਂ ਤੁਹਾਨੂੰ ਵੀ ਵਧੀਆ ਲੱਗਿਆ।